ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਆਸਾ ਰਾਗ ਵਿੱਚ ਚੱਲ ਰਹੀ ਹੈ। 486 ਅੰਗ ਤੇ ਭਗਤ ਜੀ ਦੇ ਇਹ ਸ਼ਬਦ ਸੁਭਾਈਮਾਨ ਹਨ। ਆਓ ਭਗਤ ਜੀ ਆਪਣੀ ਰਸਨਾ ਤੋਂ ਸ਼ਬਦ ਦੀ ਰਮਤਾ ਕਰਦੇ ਹਨ। ਤੀਜਾ ਸ਼ਬਦ ਭਗਤ ਰਵਿਦਾਸ ਜੀ ਆਰੰਭ ਕਰਦੇ ਹਨ ਜੀ। ਆਸਾ। ਤੁਮ ਚੰਦਨ ਹਮ ਰਿੰਡ ਬਪੁਰੇ, ਸੰਗ ਤੁਮਾਰੇ ਵਾਸਾ। ਨੀਚ ਰੂਖ ਤੇ ਊਚ ਭਏ ਹੈ, ਗੰਧ ਸੁਗੰਧ ਨਿਵਾਸਾ। ਧੰਨ ਧੰਨ ਭਗਤ ਰਵਿਦਾਸ ਜੀਓ ਆਪਣੀ ਰਸਨਾ ਤੋਂ ਇਹ ਸ਼ਬਦ ਆਰੰਭ ਕਰਦੇ ਹਨ, ਜਿਹਦੇ ਵਿੱਚ ਭਗਤ ਜੀ ਬਚਨ ਕਰਦੇ ਹਨ, ਤੁਮ ਚੰਦਨ ਹਮ ਰਿੰਡ ਬਪੁਰੇ। ਈੜੀ ਦੇ ਨਾਲ, ਈੜੀ ਨੂੰ ਸਿਹਾਰੀ ਦੇ ਨਾਲ ਆਰੰਭ ਕਰਦੇ ਹਨ। ਰਿੰਡ ਅਕਸ਼ਰ ਹੈ ਜਿਹੜਾ, ਇਹ ਈੜੀ ਤੇ ਹੈ, ਇਹ ਰਿੰਡ ਕਹਿ ਕੇ ਇਹਨੂੰ ਬੁਲਾਣਾ ਹੈ। ਇਹ ਲਫ਼ਜ਼ ਵੀ ਆਪਾਂ ਗਲਤ ਬੋਲਦੇ ਹਾਂ। ਰਿੰਡ ਬਪੁਰੇ ਸੰਗ ਤੁਮਾਰੇ ਵਾਸਾ। ਇੱਕ ਚੰਦਨ ਦੇ ਦਰਖਤ ਦੇ ਲਾਗੇ ਰਿੰਡ ਦਾ ਦਰਖਤ ਹੋਵੇ। ਭਗਤ ਜੀ ਕਹਿੰਦੇ ਉਹ ਚੰਦਨ ਦਾ ਬਿਰਛ ਐਸਾ ਬਿਰਛ ਹੈ ਜਿਹਦੀ ਸੁਗੰਧ ਦੇ ਨਾਲ, ਵਾਸ਼ਨਾ ਦੇ ਨਾਲ, ਸੁਗੰਧੀ ਦੇ ਨਾਲ ਨਾਲ ਦੇ ਦਰਖਤ ਵੀ ਜਿਹੜੇ ਆ ਉਸੇ ਤਰ੍ਹਾਂ ਸੁਗੰਧੀ ਮਾਰਦੇ ਹਨ। ਇਹ ਉਹਦੇ ਵਿੱਚ ਗੁਣ ਹੈ ਚੰਦਨ ਦੇ ਦਰਖਤ ਵਿੱਚ। ਇਹ ਬਾਣੀ ਦੇ ਵਿੱਚ ਅਨੇਕਾਂ ਹੀ ਜਗ੍ਹਾ ਤੇ ਚੰਦਨ ਦੇ ਜਿਹੜਾ ਜ਼ਿਕਰ ਹੁੰਦਾ ਹੈ, ਜਿਹਦੀ ਲੱਕੜ ਪਵਿੱਤਰ ਮੰਨੀ ਜਾਂਦੀ ਹੈ। ਆਮ ਦੁਕਾਨਾਂ ਤੋਂ ਇਹ ਆਪਾਂ ਨੂੰ ਨਹੀਂ ਮਿਲਦੀ, ਕਿਉਂਕਿ ਇਹ ਬਹੁਤ ਮਹਿੰਗੀ ਲੱਕੜ ਹੁੰਦੀ ਹੈ, ਜਿਹੜੀ ਕਿ ਬ੍ਰਾਹਮਣ ਲੋਕ, ਪੰਡਤ ਲੋਕ ਜਿਹੜੇ ਹਨ, ਜਿਸ ਵੇਲੇ ਦੇਖੋ ਇਹ ਵਿਧੀ ਅਨੁਸਾਰ ਆਪਣੇ ਕਾਰਜ ਕਰਦੇ ਹਨ, ਉੱਥੇ ਚੰਦਨ ਦੀ ਲੱਕੜੀ ਬਾਲਦੇ ਹਨ, ਵਰਤੋਂ ਕੀਤੀ ਜਾਂਦੀ ਹੈ। ਤੇ ਇਸੇ ਤਰ੍ਹਾਂ ਇਹ ਆਮ ਦੁਕਾਨ ਤੋਂ, ਟਾਲਾਂ ਤੋਂ ਜਿਵੇਂ ਲੱਕੜ ਦੇ ਹਨ, ਉੱਥੋਂ ਨਹੀਂ ਪ੍ਰਾਪਤ ਹੁੰਦੀ। ਤੇ ਭਗਤ ਕਬੀਰ ਸਾਹਿਬ ਜੀ ਭਗਤ ਰਵਿਦਾਸ ਜੀ ਦਾ ਜ਼ਿਕਰ ਇਸ ਕਰਕੇ ਕਰਦੇ ਹਨ, ਤੁਲਨਾ ਕਰਦੇ ਹਨ ਭਗਤ ਜੀ ਉਸ ਬਿਰਤੀ ਦੀ। ਕਹਿੰਦੇ ਜਿਵੇਂ ਇੱਕ ਸੁਗੰਧ ਵਾਲਾ ਦਰਖਤ ਚੰਦਨ ਦਾ ਜਿਹੜੇ ਬਾਗ ਵਿੱਚ, ਵਨ ਵਿੱਚ ਹੁੰਦਾ, ਉਹ ਸਾਰੇ ਵਨ ਨੂੰ ਪਵਿੱਤਰ ਕਰ ਦਿੰਦਾ, ਸਾਰੇ ਦਰਖਤ ਬਿਰਛ ਉਹ ਭਾਵੇਂ ਕਿਸੇ ਤਰ੍ਹਾਂ ਦੇ ਹੋਣ, ਉਸ ਸਾਰੇ ਬਾਗ ਦੇ ਵਿੱਚੋਂ, ਵਣ ਦੇ ਵਿੱਚੋਂ ਉਹਦੀ ਸੁਗੰਧ ਹੁੰਦੀ ਹੈ, ਵਾਸ਼ਨਾ ਹੁੰਦੀ ਹੈ ਚੰਦਨ ਦੀ। ਤੇ ਉਹਦੇ ਲਾਗੇ ਭਾਵੇਂ ਉਸ ਦਰਖਤ ਦੀ ਭਗਤ ਜੀ ਉਦਾਹਰਨ ਲੈਂਦੇ ਨੇ, ਅਰਿੰਡ ਦੇ, ਈੜੀ ਤੇ ਆਰਿੰਡ ਬੱਪਰੇ, ਕਹਿੰਦੇ ਜਿਵੇਂ ਇੱਕ ਅਰਿੰਡ ਦੇ ਦਰਖਤ ਤੋਂ ਕੋਈ ਬਹੁਤਾ ਵਧੀਆ ਨਹੀਂ ਹੁੰਦਾ, ਉਹਦੇ ਲਾਗੇ ਹੋਣ ਕਾਰਨ ਉਹ ਵੀ ਪਵਿੱਤਰ ਹੋ ਜਾਂਦਾ ਹੈ। ਆਮ ਉਹਦੀ ਲੱਕੜ ਵੀ ਕੰਮ ਨਹੀਂ ਹੁੰਦੀ, ਬਾਲਣ ਦੇ ਕੰਮ ਹੁੰਦਾ ਉਹ ਬਿਰਛ। ਪਰ ਕਹਿੰਦੇ ਚੰਦਨ ਦੇ ਲਾਗੇ ਹੋਣ ਕਰਕੇ ਉਹ ਵੀ ਵਾਸ਼ਨਾ ਦੇ ਰਹਿਤ ਹੋ ਜਾਂਦਾ, ਵਾਸ਼ਨਾ ਦੇ ਨਾਲ, ਸੁਗੰਧੀ ਨਾਲ ਪਵਿੱਤਰ ਹੋ ਜਾਂਦਾ ਹੈ। ਇਸੇ ਤਰ੍ਹਾਂ ਕਹਿੰਦੇ ਮਾਲਕਾ ਹੇ ਹਰੀ ਜੀਓ, ਮਾਧੋ ਜੀਓ, ਠਾਕੁਰ ਦਾ ਨਾਮ ਹੈ ਜਿਹੜਾ ਮਾਇਆਵਤੀ ਪ੍ਰਮਾਤਮਾ, ਉਹਨੂੰ ਮਾਧੋ ਕਿਹਾ ਜਾਂਦਾ। ਭਾਵੇਂ ਕਿ ਕਈ ਲੇਖਕਾਰਾਂ ਨੇ, ਕਈ ਲੋਕਾਂ ਨੇ ਇਹਦਾ ਆਨਸਰ ਕੀਤਾ, ਉੱਤਰ ਕੀਤਾ ਕਿ ਕ੍ਰਿਸ਼ਨ ਭਗਵਾਨ ਦਾ ਨਾਮ ਮਾਧੋ ਹੈ, ਪਰ ਨਹੀਂ ਠਾ। ਇੱਥੇ ਰਵਿਦਾਸ ਭਗਤ ਜੀ ਉਹ ਪਰਮੇਸ਼ਰ ਦੇ ਪ੍ਰਤੀ ਕਹਿੰਦੇ ਨੇ, ਇਹਦਾ ਅਰਥ ਜਿਹੜਾ ਉਹ ਇਹ ਬਣਦਾ ਕਿ ਮਾਇਆਵਤੀ ਜਿਹੜਾ ਸੰਸਾਰ, ਜਿਹਨੂੰ ਆਪਾਂ ਮਾਇਆਵਤੀ ਕਹਿੰਦੇ ਹਾਂ, ਉਹ ਪਰਮਾਲਕ, ਉਹਦਾ ਮਾਲਕ ਜਿਹੜਾ ਅਕਾਲ ਪੁਰਖ, ਉਹਨੂੰ ਮਾਧੋ ਕਿਹਾ ਜਾਂਦਾ। ਤੇ ਮਹਾਰਾਜ ਭਗਤ ਰਵਿਦਾਸ ਜੀ ਕਹਿੰਦੇ ਮਾਧੋ ਜੀਓ, ਮੈਂ ਵੀ ਇਸੇ ਤਰ੍ਹਾਂ ਹੀ ਸੀ, ਇੱਕ ਅਰਿੰਡ ਦੀ ਤਰ੍ਹਾਂ ਵੀ ਮੇਰੀ ਬਿਰਤੀ ਸੀ, ਮੇਰਾ ਅੰਦਰ ਸੀ, ਮੇਰਾ ਹਿਰਦਾ ਸੀ ਜਿਹੜਾ ਤੁਸੀਂ ਚੰਦਨ ਦੀ ਤਰ੍ਹਾਂ ਹੋ, ਜਿਸ ਤਰ੍ਹਾਂ ਤੁਹਾਡਾ ਉਹ ਬਿਰਛ ਜਿਹੜਾ ਪਵਿੱਤਰ ਹੋ ਗਿਆ ਉਹਦੀ ਵਾਸ਼ਨਾ ਦੇ ਨਾਲ, ਇਸੇ ਤਰ੍ਹਾਂ ਤੁਹਾਡਾ ਜਦੋਂ ਸੰਗ ਕੀਤਾ, ਤੁਹਾਡੀ ਸ਼ਬਦ ਰਾਹੀਂ, ਬਾਣੀ ਰਾਹੀਂ, ਤੇ ਕਹਿੰਦੇ ਮੈਂ ਵੀ ਰਿੰਡ ਦੀ ਤਰ੍ਹਾਂ ਪਵਿੱਤਰ ਹੋ ਗਿਆ। ਮੈਂ ਵੀ ਔਗਣਾਂ ਦਾ ਭਰਿਆ ਸੀ, ਮੈਂ ਵੀ ਨੀਚ ਸੀ। ਬਚਨ ਕਰਦੇ ਨੇ ਅੱਗੇ ਪੰਕਤੀ ਦੇ ਵਿੱਚ, ਨੀਚ ਰੂਖ ਤੇ ਊਚ ਭਏ ਹੈ। ਭਗਤ ਜੀ ਕਹਿੰਦੇ ਜਿਵੇਂ ਨੀਵੇਂ ਰੁੱਖ ਤੋਂ ਉੱਚੇ ਹੋ ਗਏ ਨਾ, ਇੱਕ ਨੀਵਾਂ ਰੁੱਖ ਸੀ ਜਿਹੜਾ ਉਹ ਵੀ ਉੱਚੀ ਪਦਵੀ ਨੂੰ ਪ੍ਰਾਪਤ ਹੋ ਗਿਆ। ਕਹਿੰਦੇ ਇਸੇ ਤਰ੍ਹਾਂ ਸਾਡੇ ਵਿੱਚ ਨੀਚ, ਸਾਡੀ ਬਰਾਦਰੀ, ਸਾਡਾ ਕਹਿੰਦੇ ਵਿਰਸਾ ਭਾਵੇਂ ਲੋਕਾਂ ਨੇ ਨੀਵਾਂ ਕਿਹਾ, ਕਹਿੰਦੇ ਪਰ ਤੁਹਾਡੀ ਸੰਗਤ ਦੇ ਵਿੱਚ ਆਉਣ ਕਾਰਨ, ਤੁਹਾਡੀ ਸੰਗਤ ਕਰਨ ਦੇ ਨਾਲ, ਤੁਹਾਡਾ ਭਗਤੀ ਬੰਦਗੀ ਕਰਨ ਦੇ ਨਾਲ ਕਹਿੰਦੇ ਅਸੀਂ ਆਤਮਾ ਪੱਖੋਂ ਉੱਚੇ ਹੋ ਗਏ। ਸਾਡਾ ਤੁਹਾਡੇ ਵਿੱਚ ਮਿਲਣ ਦੇ ਨਾਲ ਕਹਿੰਦੇ ਹਿਰਦੇ ਦੇ ਵਿੱਚ ਔਗਣ ਜਿਹੜੇ ਸੀ ਨਾਸ ਹੋ ਗਏ। ਇੱਕ ਸੰਗਤ ਦੇ ਨਾਲ, ਭਾਵ ਕਿ ਇਹ ਬਿਰਤੀ ਚੇਂਜ ਹੋਣ ਦੇ ਨਾਲ ਮਨੁੱਖ ਚੇਂਜ ਹੁੰਦਾ, ਬਾਹਰਲੇ ਸਰੀਰ ਦੇ ਨਾਲ ਕੋਈ ਲੈਣ ਦੇਣ ਨਹੀਂ। ਇੱਥੇ ਭਗਤ ਜੀ ਹੀਣਤਾ ਹਉਮੈ ਬਾਰੇ ਕਹਿੰਦੇ ਨੇ, ਕਹਿੰਦੇ ਭਾਵੇਂ ਮਨੁੱਖ ਜਿੰਨਾ ਮਰਜ਼ੀ ਬਾਹਰੋਂ ਉੱਚਾ ਹੋ ਜਾਵੇ, ਜਿੰਨਾ ਚਿਰ ਉਹਦੇ ਅੰਦਰ ਨੀਚਪੁਣਾ ਹੈ, ਮਨ ਦੇ ਵਿੱਚ ਕੋਹੜ ਵਿਕਾਰ ਹਨ, ਓਨਾ ਚਿਰ ਉਹ ਉੱਚਾ ਨਹੀਂ ਹੋ ਸਕਦਾ। ਭਗਤ ਜੀ ਕਹਿੰਦੇ ਉਹ ਨੀਵਾਂ ਹੀ ਰਹੇਗਾ। ਜਦੋਂ ਮਾਲਕ ਦੇ ਗੁਣਾਂ ਨੂੰ ਧਾਰਨ ਕਰ ਲੈਂਦਾ ਹੈ, ਉਹ ਭਾਵੇਂ ਕਿਸੇ ਵੀ ਜਾਤ ਬਰਾਦਰੀ ਨਾਲ ਸੰਬੰਧ ਰੱਖਦਾ ਹੋਵੇ, ਉਹ ਫਿਰ ਉਹਦਾ ਸਭ ਕੁਛ ਬਾਹਰਲਾਪਨ ਖਤਮ ਹੋ ਜਾਂਦਾ ਹੈ। ਉਹ ਪਰਮੇਸ਼ਰ ਦਾ ਇੱਕੋ ਪ੍ਰਮਾਤਮਾ ਦਾ ਭਗਤ ਗੁਰਮੁਖ ਜਨ ਬਣ ਜਾਂਦਾ ਹੈ। ਜਿਵੇਂ ਬਾਣੀ ਦੇ ਵਿੱਚ ਸਾਨੂੰ ਸਾਡੇ ਇਤਿਹਾਸ ਚੋਂ ਸੇਧ ਮਿਲ ਜਾਵੇਗੀ, ਐਸੇ ਐਸੇ ਸਿੰਘ ਹੋਏ ਸਿੰਘਣੀਆਂ ਜਿਨ੍ਹਾਂ ਨੇ ਸਭ ਕੁਛ ਨਿਛਾਵਰ ਕਰਤਾ ਗੁਰੂ ਮਹਾਰਾਜ ਦੇ ਉੱਤੋਂ। ਉਹਨਾਂ ਦੀ ਕੋਈ ਜਾਤ ਬਰਾਦਰੀ ਨਾਲ ਕੋਈ ਲੈਣ ਤੋਲ ਨਹੀਂ ਸੀ। ਇਸੇ ਤਰ੍ਹਾਂ ਸਾਨੂੰ ਜਦੋਂ ਆਪਾਂ ਪਿੱਛੇ ਵੀ ਬਚਨ ਗੱਲ ਕੀਤੀ ਸੀ ਕਿ ਅੰਮ੍ਰਿਤ ਪਾਨ ਕਰਾਇਆ ਜਾਂਦਾ, ਉਸ ਦਿਨ ਸਾਡੀ ਜਾਤ ਹਿੰਗਤਾ ਖਤਮ ਹੋ ਜਾਂਦੀ ਹੈ। ਇੱਕੋ ਬਾਟੇ ਵਿੱਚ ਸਾਨੂੰ ਸਿੰਘ ਸਜਾਇਆ ਜਾਂਦਾ ਹੈ। ਅੰਮ੍ਰਿਤ ਦਾ ਬਾਟਾ ਜਿਹੜਾ ਤਿਆਰ ਹੁੰਦਾ ਹੈ, ਇੱਕੋ ਨੂੰ ਮੂੰਹ ਲਾ ਕਰਕੇ ਹੀ ਲਵਾਇਆ ਜਾਂਦਾ ਹੈ ਕਿ ਅੱਜ ਤੋਂ ਪੰਜ ਪਿਆਰੇ ਸਿੰਘ ਸਾਹਿਬਾਨ ਸਾਨੂੰ ਹਦਾਇਤ ਕਰਦੇ ਹਨ, ਸਿੱਖਿਆ ਦਿੰਦੇ ਹਨ, ਰਹਿਤ ਸਾਨੂੰ ਸੁਣਾਉਂਦੇ ਹਨ ਕਿ ਭਾਈ ਅੱਜ ਤੋਂ ਤੁਹਾਡੀ ਕੋਈ ਜਾਤ ਬਰਾਦਰੀ ਨਹੀਂ, ਤੁਸੀਂ ਇੱਕੋ ਪਰਮ ਪਿਤਾ ਦੇ ਬੱਚੇ ਹੋ। ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੈ ਤੇ ਮਾਤਾ ਸਾਹਿਬ ਕੌਰ ਜੀ ਤੁਹਾਡੀ ਮਾਤਾ ਹੈ, ਕਿਹਾ ਜਾਂਦਾ ਸਾਨੂੰ। ਤੇ ਅੱਜ ਤੋਂ ਬਾਅਦ ਹਿੰਗਤਾ ਛੱਡ ਦਿਓ, ਇਹ ਅੰਦਰੋਂ ਕੋਹੜ ਜਿਹੜਾ ਉਹ ਬਾਹਰ ਕੱਢ ਦਿਓ, ਤੁਹਾਨੂੰ ਇੱਕੋ ਬਾਟੇ ਵਿੱਚ ਤਾਂ ਹੀ ਅੰਮ੍ਰਿਤ ਪਾਨ ਕਰਾਇਆ ਗਿਆ। ਇੱਥੇ ਭਗਤ ਰਵਿਦਾਸ ਜੀ ਆਪਣੀ ਉਸ ਸੁਰਤੀ ਬਿਰਤੀ ਬਾਰੇ ਸਾਨੂੰ ਦੱਸਦੇ ਹਨ। ਕਹਿੰਦੇ ਇਸੇ ਤਰ੍ਹਾਂ ਕਹਿੰਦੇ ਜਿਵੇਂ ਚੰਦਨ ਦਾ ਸੰਗ ਕਰਕੇ ਮਨੁੱਖ ਚੰਦਨ ਵਰਗਾ ਹੀ ਹੋ ਜਾਂਦਾ। ਉਹ ਦਰਸ਼, ਉਹ ਬਿਰਛ, ਉਹ ਬੂਟੇ ਜਿਹੜੇ ਨੇੜੇ ਲੱਗਦੇ ਹਨ, ਉਹ ਵੀ ਪਵਿੱਤਰ ਵਾਸ਼ਨਾ ਵਾਲੇ ਹੋ ਜਾਂਦੇ ਹਨ। ਕਹਿੰਦੇ ਇਸੇ ਤਰ੍ਹਾਂ ਗੁਰੂ ਦਾ ਸੰਗ ਕਰਕੇ ਭਾਵੇਂ ਕਿਸੇ ਵੀ ਵਰਨ ਦਾ ਕੋਈ ਮਨੁੱਖ ਹੈ, ਉਹਦੀ ਆਤਮਾ ਪਵਿੱਤਰ ਹੋ ਜਾਂਦੀ ਹੈ, ਉਹ ਮਾਲਕ ਵਰਗਾ ਹੀ ਬਣ ਜਾਂਦਾ। ਬਚਨ ਕਰਦੇ ਨੇ ਭਗਤ ਜੀ ਅਗਲੀਆਂ ਪੰਕਤੀਆਂ ਦੇ ਵਿੱਚ ਸਾਨੂੰ ਦਰਸਾਉਂਦੇ ਹਨ ਤੇ ਬਚਨ ਕਰਦੇ ਨੇ, ਆਓ। ਤੁਮ ਚੰਦਨ ਹਮ ਅਰਿੰਡ ਬਪਰੇ ਸੰਗ ਤੁਮਾਰੇ ਵਾਸਾ, ਨੀਚ ਰੁਖ ਨੀਚ ਰੂਖ ਤੇ ਊਚ ਭਏ ਹੈ ਗੰਧ ਸੁਗੰਧ ਨਿਵਾਸਾ। ਮਾਧੋ ਸਤ ਸੰਗਤ ਸਰਨ ਤੁਮਾਰੀ, ਹਮ ਅਵਗੁਣ ਤੁਮ ਉਪਕਾਰੀ। ਰਹਾਉ ਦੀ ਪੰਕਤੀ ਵਿੱਚ ਫਿਰ ਦੱਸਦੇ ਹਨ, ਇੰਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਮਾਧੋ ਠਾਕੁਰ ਜੀਓ, ਉਹ ਮਾਧੋ ਮਾਇਆਵਤੀ ਪ੍ਰਮਾਤਮਾ ਜੀਓ, ਤੁਹਾਡੀ ਸ਼ਰਨ ਆਏ ਹਾਂ। ਸਤ ਸੰਗਤ ਸ਼ਰਨ ਤੁਮਾਰੀ, ਜਦੋਂ ਦੀ ਤੁਹਾਡੀ ਸ਼ਰਨ ਲਈ ਹੈ, ਜਦੋਂ ਦਾ ਤੁਹਾਡਾ ਆਸਰਾ ਲਿਆ, ਹਮ ਅਵਗੁਣ ਤੁਮ ਉਪਕਾਰੀ। ਕਹਿੰਦੇ ਅਸੀਂ ਔਗਣਾਂ ਦੇ ਪੁਤਲੇ ਸੀ, ਔਗਣਾਂ ਦੀ ਸਾਡੇ ਉੱਤੇ ਪੰਡ ਸੀ, ਔਗਣਾਂ ਦੇ ਭਰੇ ਪਏ ਸੀ, ਤੁਸੀਂ ਪਰਉਪਕਾਰ ਕਰਕੇ ਔਗਣ ਕੱਟ ਤੇ ਔਗਣਾ ਰਹਿਤ ਕਰਤਾ। ਰਹਾਉ। ਤੁਮ ਮਖਤੂਲ ਸਪੇਦ ਸਪੀਅਲ, ਹਮ ਬਪਰੇ ਜਸ ਕੀਰਾ।
ਕੱਲ੍ਹ ਵੀ ਇਹ ਬਚਨ ਆਏ ਸੀ ਨਾ, ਦੇਖੋ ਰੇਸ਼ਮ ਦਾ ਜਿਹੜਾ ਫੁੱਲ ਹੁੰਦਾ ਰੇਸ਼ਮ ਦਾ, ਉਹਦੇ ਵਿੱਚ ਕੀੜਾ ਹੁੰਦਾ। ਭਗਤ ਜੀ ਕਹਿੰਦੇ ਅਸੀਂ ਤਾਂ ਉਹ ਕੀੜੇ ਦੀ ਤਰ੍ਹਾਂ ਹਾਂ, ਜਿਵੇਂ ਉਹ ਰੇਸ਼ਮ ਤੋਂ ਬਿਨਾਂ ਨਹੀਂ ਰਹਿ ਸਕਦਾ। ਰੇਸ਼ਮ ਜਿਹੜਾ ਚਿੱਟਾ, ਸਫੈਦ ਤੇ ਪੀਲੇ ਰੰਗ ਦਾ ਹੁੰਦਾ। ਹਮ ਬਪਰੇ ਜਸ ਕੀਰਾ, ਕਹਿੰਦੇ ਉਸੇ ਤਰ੍ਹਾਂ ਜਿੰਨਾ ਚਿਰ ਉਹ ਰੇਸ਼ਮ ਦੇ ਨਾਲ ਜੁੜਿਆ ਰਹਿੰਦਾ ਤੇ ਉਹਦੇ ਵਿੱਚ ਜਾਨ ਹੁੰਦੀ ਹੈ। ਉਹ ਕੀੜਾ ਐਸਾ ਹੁੰਦਾ, ਬਾਹਰ ਡਿੱਗਣ ਸਾਰ ਮਰ ਜਾਂਦਾ। ਕਹਿੰਦੇ ਸਾਡੀ ਵੀ ਜਿੰਦ ਮਰ ਜਾਂਦੀ ਹੈ ਜਦੋਂ ਤੁਹਾਡੇ ਨਾਲ ਜੁੜੇ ਰਹਿੰਦੇ ਆ, ਤੁਹਾਡਾ ਸੰਗ ਕਰਦੇ ਆ। ਭਗਤ ਜੀ ਕਹਿੰਦੇ ਓਨਾ ਚਿਰ ਅਸੀਂ ਜਿੰਦੇ ਰਹਿੰਦੇ ਆ। ਕਹਿੰਦੇ ਜਿੱਦਣ ਤੁਹਾਡਾ ਸੰਗ ਛੱਡ ਦਾਂਗੇ ਤੇ ਐ ਸਮਝਾਂਗੇ ਕਿ ਆਤਮਾ ਤੇ ਮਨ ਮਰ ਚੁੱਕਾ ਹੈ। ਕਹਿੰਦੇ ਤੁਹਾਡੇ ਨਾਲ ਜੁੜਨ ਕਰਕੇ ਸਾਡੀ ਆਤਮਾ ਤੇ ਮਨ ਵਿਕਾਰਾਂ ਤੋਂ ਮਰ ਕੇ ਤੁਹਾਡੇ ਚਰਨਾਂ ਵਿੱਚ ਅਰਪਣ ਹੋ ਜਾਂਦਾ। ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ, ਜਿਵੇਂ ਸ਼ਹਿਦ ਦੀ ਮੱਖੀ ਆਪਣੇ ਪਰਿਵਾਰ ਵਿੱਚੋਂ ਵਿਛੜ ਕੇ ਨਹੀਂ ਰਹਿ ਸਕਦੀ, ਉਹ ਛੱਤੇ ਵਿੱਚ ਹੀ ਰਹਿੰਦੀ ਹੈ, ਇਕੱਠੀਆਂ ਮੱਖੀਆਂ ਰਹਿੰਦੀਆਂ ਨੇ। ਦੇਖੋ ਸ਼ਹਿਦ ਦੀਆਂ ਡੂਮਣੇ ਦੀਆਂ, ਉਹ ਇੱਕ ਮੱਖੀ ਨਹੀਂ ਰਹਿ ਸਕਦੀ। ਇਸੇ ਤਰ੍ਹਾਂ ਭਗਤ ਜੀ ਕਹਿੰਦੇ ਮਿਲਾਪ ਹੋਣਾ ਚਾਹੀਦਾ ਸਾਡਾ ਵੀ, ਸਤ ਸੰਗਤ ਦੇ ਵਿੱਚ ਮਿਲ ਕੇ ਰਹਿਣਾ ਚਾਹੀਦਾ। ਸਤ ਸੰਗਤ ਮਿਲ ਰਹੀਏ ਮਾਧੋ, ਕਹਿੰਦੇ ਮਾਧੋ ਜੀਓ, ਪਰਮਾਤਮਾ ਜੀਓ, ਸਾਡੇ ਤੇ ਵੀ ਕਿਰਪਾ ਕਰ ਦੋ, ਅਸੀਂ ਵੀ ਸੰਗਤ ਵਿੱਚ ਮਿਲ ਕੇ ਰਹੀਏ, ਅਸੀਂ ਵੀ ਦਵੈਸ਼, ਈਰਖਾ, ਲੜਾਈ ਝਗੜੇ, ਵਿਕਾਰ ਛੱਡ ਦਈਏ ਤੇ ਤੁਹਾਡੇ ਚਰਨਾਂ ਵਿੱਚ ਭਾਈ ਭੈਣ ਭਰਾਵਾਂ ਦੀ ਤਰ੍ਹਾਂ ਸਾਰੇ ਮਿਲ ਕੇ ਤੁਹਾਡੀ ਸੰਗਤ ਕਰਕੇ ਜੀਵਨ ਬਣਾ ਲਈਏ। ਜਿਵੇਂ ਇੱਕ ਸ਼ਹਿਦ ਦੀ ਮੱਖੀ ਦੇਖੋ, ਉਹ ਆਪਣੇ ਪਰਿਵਾਰ ਨੂੰ ਨਹੀਂ ਛੱਡਦੀ, ਉਹ ਇਕੱਠੀਆਂ ਰਹਿੰਦੀਆਂ ਨੇ ਇੱਕ ਛੱਤੇ ਦੇ ਵਿੱਚ। ਮਖੀਰਾ ਛੱਤੇ ਨੂੰ ਕਹਿੰਦੇ ਹਨ, ਸ਼ਹਿਦ ਦੀ ਮੱਖੀਆਂ ਦਾ ਜਿਹੜਾ ਛੱਤਾ ਹੁੰਦਾ। ਕਹਿੰਦੇ ਇਸੇ ਤਰ੍ਹਾਂ ਸਾਡਾ ਵੀ ਮਨ ਬਿਰਤੀ ਬਦਲ ਜਾਵੇ। ਜਾਤੀ ਉੱਛਾ ਪਾਤੀ ਉੱਛਾ, ਉੱਛਾ ਜਨਮ ਹਮਾਰਾ। ਤੇ ਭਗਤ ਜੀ ਦੇਖੋ ਆਪਣੇ ਆਪ ਨੂੰ ਕਹਿੰਦੇ ਆ, ਅਸੀਂ ਤਾਂ ਉੱਚੇ ਕਹਿੰਦੇ ਨਾ ਆਪਣੇ ਆਪ ਨੂੰ, ਸਾਡੀ ਆਹ ਜਾਤ ਹੈ, ਆਹ ਬਰਾਦਰੀ ਹੈ, ਅਸੀਂ ਉੱਚੇ ਆ। ਭਾਵੇਂ ਅਸੀਂ ਵਿਕਾਰਾਂ ਨਾਲ, ਔਗਣਾਂ ਨਾਲ ਭਰੇ ਰਹੀਏ, ਅੰਦਰ ਸਾਡੇ ਔਗਣਾਂ ਦਾ ਕੋਹੜ ਹੈ, ਭਾਵੇਂ ਅਸੀਂ ਚੁਗਲੀਬਾਜ਼ ਆ, ਨਿੰਦਕ ਆ। ਤੇ ਮਹਾਰਾਜ ਜੀ ਦੇਖੋ ਭਗਤ ਜੀ ਆਪਣੇ ਆਪ ਨੂੰ ਨੀਵਿਆਂ ਕਹਿੰਦੇ ਆ, ਕਹਿੰਦੇ ਮੇਰੀ ਜਾਤ ਵੀ ਨੀਵੀਂ। ਉਹਨਾਂ ਨੇ ਕਿਤੇ ਸ਼ਰਮ ਥੋੜਾ ਕੀਤੀ ਸਾਡੇ ਵਾਂਗੂ। ਅਸੀਂ ਸ਼ਰਮ ਕਰਦੇ ਹਾਂ ਬਾਹਰੋਂ ਕਿ ਸਾਨੂੰ ਕੋਈ ਪੁੱਛ ਨਾ ਲਏ ਕਿ ਸਾਡੀ ਬਰਾਦਰੀ ਜਾਤ ਕੀ ਹੈ, ਤੇ ਜੇ ਅਸੀਂ ਲੁਕਾ ਵੀ ਲੈਂਦੇ ਆਪਣੀ ਬਰਾਦਰੀ ਜਾਤ। ਪਰ ਭਗਤ ਜੀ ਸ਼ਰੇਆਮ ਕਹਿੰਦੇ ਹਨ ਉੱਚੀ ਬੋਲ ਕੇ, ਕਹਿੰਦੇ ਮੇਰੀ ਜਾਤ ਉੱਛਾ ਪਾਤੀ ਉੱਛਾ, ਉੱਛਾ ਜਨਮ ਹਮਾਰਾ। ਕਹਿੰਦੇ ਮੇਰੀ ਜਾਤ ਵੀ ਨੀਵੀਂ ਸੀ, ਬਰਾਦਰੀ ਵੀ, ਜਨਮ ਵੀ ਮੇਰਾ ਨੀਵੇਂ ਘਰ ਵਿੱਚ ਹੋਇਆ। ਕਹਿੰਦੇ ਪਰ ਕਿਰਪਾ ਕਰਤੀ ਮਹਾਰਾਜ ਨੇ, ਉਹ ਰਾਮ ਰਾਜੇ ਨੇ ਕਿਰਪਾ ਕਰਤੀ। ਰਾਜਾ ਰਾਮ ਕੀ ਸੇਵ ਨਾ ਕੀਨੀ ਕਹੇ ਰਵਿਦਾਸ ਚਮਾਰਾ। ਕਹਿੰਦੇ ਮੈਂ ਜੇ ਤੇਰੀ ਸੇਵਾ ਨਾ ਕਰਦਾ, ਜੇ ਤੇਰੀ ਪੂਜਾ ਨਾ ਕਰਦਾ, ਬਾਣੀ ਪੜ੍ਹ ਕੇ ਨਾਮ ਗਾ ਕੇ ਭਜਨ ਨਾ ਕਰਦਾ, ਬੰਦਗੀ ਨਾ ਕਰਦਾ, ਅੱਜ ਲੋਕਾਂ ਨੇ ਮੈਨੂੰ ਵੀ ਇਸੇ ਤਰ੍ਹਾਂ ਹੀ ਆਵਾਜ਼ਾਂ ਮਾਰਨੀਆਂ ਸੀ।
ਭਗਤ ਜੀ ਕਹਿੰਦੇ, ਮੈਨੂੰ ਵੀ ਓਏ ਕਰਕੇ ਬੁਲਾਣਾ ਸੀ, ਨੀਵਾਂ ਕਹਿ ਕੇ ਬੁਲਾਣਾ ਸੀ, ਤੁਸੀਂ ਕਿਰਪਾ ਧਾਰਤੀ, ਮਿਹਰ ਕਰਤੀ, ਮੈਨੂੰ ਉੱਚਾ ਬਣਾਤਾ। ਗੁਣ ਬਖਸ਼ ਤੇ ਬਾਣੀ ਰਾਹੀਂ, ਨਾਮ ਰਾਹੀਂ, ਭਗਤੀ ਰਾਹੀਂ ਹਿਰਦੇ ਦੇ ਵਿੱਚ ਹਿੰਗਤਾਈ ਖਤਮ ਕਰਤੀ, ਬਾਹਰਲਾ ਪਾਣੀ ਖਤਮ ਕਰਤਾ, ਅੰਦਰੋਂ ਐਸਾ ਪਵਿੱਤਰ ਕੀਤਾ। ਦੇਖੋ ਮਹਾਰਾਜ ਨੇ ਨਾਲ ਬਿਠਾ ਲਿਆ। ਅੱਜ ਲੋਕ ਜੁਦਾ ਕਰਨਾ ਚਾਹੁੰਦੇ ਹਨ ਭਗਤ ਰਵਿਦਾਸ ਜੀ ਨੂੰ ਕਿ ਅਸੀਂ ਅਲੱਗ ਬਿਠਾਈਏ ਮੰਦਰ 'ਚ ਮੂਰਤੀ ਬਣਾ ਕੇ, ਪਰ ਮਹਾਰਾਜ ਗੁਰੂ ਅਰਜਨ ਦੇਵ ਜੀ ਨੇ ਤਾਂ ਨਾਲ ਬਿਠਾਇਆ ਉਹਨਾਂ ਨੂੰ, ਸਤਿਗੁਰੂ ਨੇ ਤਾਂ ਨਾਲ ਬਿਠਾਇਆ, ਬਰਾਬਰ ਬਿਠਾਇਆ 15 ਭਗਤਾਂ ਨੂੰ। ਕੋਈ ਉਹਨਾਂ 'ਚ ਫਰਕ ਨਹੀਂ ਹੈ ਮਹਾਰਾਜ ਵਿੱਚ, ਗੁਰੂ 'ਚ ਤੇ ਭਗਤ ਵਿੱਚ, ਸੱਚੇ ਭਗਤ ਵਿੱਚ, ਸੰਤ ਵਿੱਚ ਕੋਈ ਫਰਕ ਨਹੀਂ ਹੁੰਦਾ। ਆਤਮਾ ਇੱਕੋ ਜਿਹੀ ਹੋ ਜਾਂਦੀ ਹੈ ਪਵਿੱਤਰ। ਪਰ ਦੁਨੀਆ ਦੇ ਲੋਕ ਅਜੇ ਵੀ ਵੱਖ ਕਰਨਾ ਚਾਹੁੰਦੇ ਹਨ। ਪਰ ਦੇਖੋ ਰਵਿਦਾਸ ਜੀ ਨੇ ਤੇ ਮੂਰਤੀ ਦਾ ਖੰਡਨ ਕੀਤਾ ਸੀ, ਉਹਨਾਂ ਨੇ ਖੰਡਨ ਕੀਤਾ, ਬ੍ਰਾਹਮਣਾਂ ਨੂੰ ਕਿਹਾ ਤੁਸੀਂ ਮੂਰਤੀਆਂ ਰੱਖ ਲਓ, ਤੇ ਇੱਕ ਪਾਸੇ ਭਗਤ ਜੀ ਸਨ। ਤੇ ਅਸੀਂ ਉਹ ਚੀਜ਼ ਭੁੱਲ ਕੇ, ਇਤਿਹਾਸ ਭੁੱਲ ਕੇ, ਮਹਾਰਾਜ ਦੀ ਬਾਣੀ ਦਾ ਹਵਾਲਾ ਭੁੱਲ ਕੇ ਫਿਰ ਵੀ ਆਪੋ ਆਪਣੀਆਂ ਮਰਜ਼ੀਆਂ ਦੇ ਨਾਲ ਮੂਰਤੀਆਂ ਬਣਾ ਦਿੰਦੇ ਹਾਂ। ਮੂਰਤੀਆਂ ਨੂੰ ਮੱਥਾ ਟੇਕਦੇ ਹਾਂ, ਉਹ ਤਾਂ ਸ਼ਬਦ ਦੇ ਵਿੱਚ ਪ੍ਰਕਾਸ਼ ਹਨ ਰਵਿਦਾਸ ਜੀ। ਸਾਰੇ ਭਗਤ ਸ਼ਬਦਾਂ ਦੇ ਰਾਹੀਂ ਪ੍ਰਕਾਸ਼ ਹਨ। ਉਹਨਾਂ ਦੀ ਬਾਣੀ ਦੇ ਵਿੱਚ ਪੂਜਾ ਹੈ, ਬਾਣੀ ਪੜ੍ਹਨ ਦੇ ਵਿੱਚ ਉਹਦੇ ਗੁਣਾਂ ਨੂੰ ਧਾਰਨ ਕਰਨ ਵਾਲੀ ਉਹਨਾਂ ਦੀ ਪੂਜਾ ਹੈ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਪੜ੍ਹਦੇ, ਸੇਵਾ ਨਿਭਾਉਂਦੇ ਜੀ, ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।